ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਤੁਸੀਂ ਇਹ ਸ਼ਬਦ ਅਕਸਰ ਹੀ ਸੁਣਿਆ ਹੋਣਾ ਹੈ। ਇਹ ਸ਼ਬਦ ਸੁਣਨ ਵਿੱਚ ਤਾਂ ਬਹੁਤ ਛੋਟਾ ਲੱਗਦਾ ਹੈ, ਪਰ ਇਸ ਦਾ ਅਰਥ ਬਹੁਤ ਹੀ ਡੂੰਘਾ ਤੇ ਹੈਰਾਨ ਕਰਨ ਵਾਲਾ ਹੈ। ਭਗਤ ਪੀਪਾ ਜੀ ਇਸ ਸ਼ਬਦ ਵਿੱਚ ਕਹਿ ਰਹੇ ਨੇ ਕਿ ਜੋ ਸ੍ਰਿਸ਼ਟੀ ਦਾ ਰਚਨਹਾਰ ਪਰਮਾਤਮਾ ਸਾਰੇ ਬ੍ਰਹਿਮੰਡ ਵਿੱਚ ਵਿਆਪਕ ਹੈ, ਉਹੀ ਮਨੁੱਖੀ ਸਰੀਰ ਵਿੱਚ ਹੈ। ਜੋ ਉਸ ਪਰਮਾਤਮਾ ਦੀ ਖੋਜ ਕਰਦਾ ਹੈ, ਉਸ ਨੂੰ ਪ੍ਰਾਪਤ ਕਰ ਲੈਂਦਾ ਹੈ। ਜੇ ਪ੍ਰਭੂ ਦੀ ਕਿਰਪਾ ਹੋ ਜਾਵੇ ਤਾਂ ਅੰਦਰ ਹੀ ਦਰਸ਼ਨ ਕਰਵਾ ਦਿੰਦਾ ਹੈ। ਅੱਜ ਮੈਂ ਤੁਹਾਡੇ ਨਾਲ ਵੀਡੀਓ ਵਿੱਚ ਕੁਝ ਉਹ ਤਸਵੀਰਾਂ ਸ਼ੇਅਰ ਕਰਨ ਜਾ ਰਿਹਾ, ਜਿਨ੍ਹਾਂ ਨੂੰ ਵੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਜੋ ਅਸੀਂ ਆਪਣੇ ਆਸ-ਪਾਸ ਦੇਖਦੇ ਹਾਂ, ਉਹ ਪਰਮਾਤਮਾ ਦਾ ਹੀ ਸਰੂਪ ਹੈ। ਇਹੀ ਕੁਦਰਤੀ ਚੀਜ਼ਾਂ ਨੂੰ ਪਰਮਾਤਮਾ ਨੇ ਸਾਡੇ ਸਰੀਰ ਵਿੱਚ ਵੀ ਸ਼ਾਮਲ ਕੀਤਾ ਹੋਇਆ ਹੈ। ਆਓ ਫਿਰ ਦੇਖਦੇ ਹਾਂ ਪਰਮਾਤਮਾ ਦੀ ਹੈਰਾਨ ਕਰਨ ਵਾਲੀ ਰਚਨਾ। ਇਹ ਜੋ ਤੁਸੀਂ ਪਹਿਲੀ ਤਸਵੀਰ ਦੇਖ ਰਹੇ ਹੋ, ਇਸ ਵਿੱਚ ਸਾਡੇ ਹੱਥ ਦੀ ਹਥੇਲੀ ਹੈ ਜੋ ਬਿਲਕੁਲ ਹੀ ਇੱਕ ਰੁੱਖ ਦੇ ਪੱਤੇ ਨਾਲ ਮੇਲ ਖਾਂਦੀ ਹੈ। ਆਪਾਂ ਕਦੇ ਵੀ ਇਸ ਚੀਜ਼ ਨੂੰ ਧਿਆਨ ਨਾਲ ਨਹੀਂ ਦੇਖਿਆ ਹੋਣਾ। ਇਸ ਤਸਵੀਰ ਵਿੱਚ ਇੱਕ ਰੁੱਖ ਦੇ ਪੱਤੇ ਦਾ ਆਕਾਰ, ਰੰਗ ਬਿਲਕੁਲ ਮਨੁੱਖੀ ਬੁੱਲ੍ਹਾਂ ਨਾਲ ਮੇਲ ਖਾ ਰਿਹਾ ਹੈ। ਇਸ ਤਸਵੀਰ ਨੂੰ ਧਿਆਨ ਨਾਲ ਦੇਖੋ, ਇਸ ਵਿੱਚ ਇੱਕ ਪਾਸੇ ਘੋੜੇ ਦਾ ਮੂੰਹ ਹੈ ਤੇ ਦੂਸਰੇ ਪਾਸੇ ਮਨੁੱਖੀ ਪੈਰ। ਦੇਖੋ ਕਿਵੇਂ ਇੱਕ ਘੋੜੇ ਦੇ ਚਿਹਰੇ ਨੂੰ ਪਰਮਾਤਮਾ ਨੇ ਮਨੁੱਖ ਦੇ ਪੈਰ ਵਿੱਚ ਲੁਕੋ ਕੇ ਰੱਖਿਆ ਹੋਇਆ ਹੈ। ਇਸ ਤਸਵੀਰ ਵਿੱਚ ਇੱਕ ਪਾਸੇ ਸਾਡੇ ਸਰੀਰ ਦੀ ਚਮੜੀ ਦੀ ਤਸਵੀਰ ਹੈ ਤੇ ਦੂਜੇ ਪਾਸੇ ਰੇਗਿਸਤਾਨ ਦੀ। ਇਹ ਵੀ ਬਿਲਕੁਲ ਇੱਕ ਦੂਜੇ ਨਾਲ ਮੇਲ ਖਾ ਰਹੇ ਨੇ। ਜਦੋਂ ਕਿਸੇ ਰੁੱਖ ਨੂੰ ਕੱਟਿਆ ਜਾਂਦਾ ਹੈ ਤਾਂ ਉਸ ਉੱਪਰ ਕੁਝ ਇਸ ਤਰ੍ਹਾਂ ਦੀਆਂ ਲਕੀਰਾਂ ਤੁਸੀਂ ਜ਼ਰੂਰ ਦੇਖੀਆਂ ਹੋਣੀਆਂ। ਤੁਸੀਂ ਧਿਆਨ ਨਾਲ ਦੇਖਣਾ, ਇਹ ਬਿਲਕੁਲ ਆਪਣੇ ਫਿੰਗਰ ਪ੍ਰਿੰਟ ਨਾਲ ਮੇਲ ਖਾਂਦੀਆਂ ਨੇ। ਇਸ ਤਸਵੀਰ ਵਿੱਚ ਇੱਕ ਪਾਸੇ ਕੰਡਿਆਂ ਵਾਲੀ ਟਾਹਣੀ ਹੈ ਜੋ ਬਿਲਕੁਲ ਸਾਡੇ ਸਰੀਰ ਦੀ ਰੀੜ੍ਹ ਦੀ ਹੱਡੀ ਵਰਗੀ ਦਿਖਾਈ ਦੇ ਰਹੀ ਹੈ। ਇਹ ਤਸਵੀਰ ਵਿੱਚ ਅਸਮਾਨੀ ਬਿਜਲੀ ਅਤੇ ਸਾਡੀਆਂ ਅੱਖਾਂ ਦੀਆਂ ਨਾੜੀਆਂ ਬਿਲਕੁਲ ਇੱਕ ਦੂਜੇ ਨਾਲ ਮੇਲ ਖਾ ਰਹੀਆਂ ਨੇ। ਇਹ ਸਾਡੇ ਫੇਫੜੇ ਨੇ ਜੋ ਇੱਕ ਰੁੱਖ ਦੀ ਬਣਾਵਟ ਨਾਲ ਮੇਲ ਖਾ ਰਹੇ ਨੇ। ਜ਼ਮੀਨ ਤੇ ਉੱਗਣ ਵਾਲੇ ਨਦੀਨ ਫਸਲਾਂ ਸਾਡੇ ਸਰੀਰ ਦੇ ਕੇਸਾਂ ਨਾਲ ਮੇਲ ਖਾਂਦੇ ਨੇ। ਇਹ ਇੱਕ ਹੋਰ ਉਦਾਹਰਣ ਹੈ, ਇਸ ਵਿੱਚ ਇੱਕ ਪੱਤੇ ਦੀ ਬਣਤਰ ਸਿਰ ਦੇ ਕੇਸਾਂ ਦੀ ਬਣਤਰ ਨਾਲ ਮੇਲ ਖਾ ਰਹੀ ਹੈ।
ਇਸ ਤਸਵੀਰ ਵਿੱਚ ਹੇਲਿਕਸ ਨੇਬੁਲਾ, ਜੋ ਕਿ ਬ੍ਰਹਿਮੰਡ ਦਾ ਹਿੱਸਾ ਹੈ, ਬਿਲਕੁਲ ਸਾਡੀ ਅੱਖ ਦੀ ਤਰ੍ਹਾਂ ਦਿਖਾਈ ਦੇ ਰਿਹਾ ਹੈ। ਇਸ ਤਸਵੀਰ ਵਿੱਚ ਨਿਊਰੋਨ ਸੈੱਲਜ਼ ਹਨ ਜੋ ਕਿ ਸਾਡੇ ਦਿਮਾਗ ਵਿੱਚ ਪਾਏ ਜਾਂਦੇ ਨੇ। ਇਹ ਵੀ ਬ੍ਰਹਿਮੰਡ ਦੀ ਸੰਰਚਨਾ ਨਾਲ ਮੇਲ ਖਾ ਰਹੇ ਨੇ। ਅਖਰੋਟ ਤਾਂ ਸਭ ਨੇ ਖਾਧੇ ਹੀ ਹੋਣੇ ਆ। ਪਰਮਾਤਮਾ ਨੇ ਇਸ ਦੀ ਬਣਤਰ ਵੀ ਮਨੁੱਖੀ ਦਿਮਾਗ ਵਰਗੀ ਬਣਾਈ ਹੈ ਤੇ ਇਸ ਨੂੰ ਖਾਣ ਦੇ ਸਭ ਤੋਂ ਵੱਧ ਫਾਇਦੇ ਵੀ ਦਿਮਾਗ ਨੂੰ ਹੀ ਨੇ। ਇਹ ਆ ਸਾਡਾ ਕੰਨ, ਜਿਸ ਦੀ ਸ਼ੇਪ ਬਿਲਕੁਲ ਮਸ਼ਰੂਮ ਵਰਗੀ ਦਿਖਾਈ ਦੇ ਰਹੀ ਹੈ। ਇੱਥੇ ਵਿਚਾਲੋਂ ਕੱਟਿਆ ਹੋਇਆ ਟਮਾਟਰ ਦੇਖਣ ਵਿੱਚ ਬਿਲਕੁਲ ਸਾਡੇ ਦਿਲ ਦੀ ਬਣਤਰ ਨਾਲ ਮੇਲ ਖਾ ਰਿਹਾ ਹੈ। ਰਾਜਮਾ, ਚੌਲਿਆਂ ਦੇ ਦਾਣੇ ਨੂੰ ਧਿਆਨ ਨਾਲ ਦੇਖਣਾ, ਇਹ ਬਿਲਕੁਲ ਸਾਡੇ ਸਰੀਰ ਦੇ ਅੰਦਰੂਨੀ ਅੰਗ ਕਿਡਨੀਆਂ ਨਾਲ ਮੇਲ ਖਾਂਦੇ ਨੇ। ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।